ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਜ਼ਰੂਰ ਪਸੰਦ ਆਇਆ ਹੋਊਗਾ। ਤੇ ਅੱਜ ਆਪਾਂ ਨਵਾਂ ਬਲੌਗ ਲੈ ਕੇ ਫੇਰ ਹੋ ਗਏ ਹਾਜ਼ਰ। ਤੇ ਅੱਜ ਆਪਾਂ ਬੈਠੇ ਹਾਂ ਜੀ ਵਿਹੜੇ ਦੇ ਵਿੱਚ ਧੁੱਪੇ, ਰੋਟੀ ਪਾਣੀ ਛਕ ਲਿਆ। ਤੇ ਇੱਧਰ ਮੱਝਾਂ ਦੇਖੋ ਆਪਣੀਆਂ, ਧੁੱਪੇ ਆਰਾਮ ਕਰ ਰਹੀਆਂ ਨੇ, ਨਹਾ ਧੋ ਕੇ ਆਰਾਮ ਨਾਲ ਇੱਦਾਂ ਬੈਠੀਆਂ ਨੇ ਕਿਰਾ। ਤੇ ਇੱਧਰ ਆਪਣੀ ਫੁਲਵਾੜੀ ਦੇਖ ਲਓ, ਬਹੁਤ ਟਾਈਮ ਬਾਅਦ ਤੁਹਾਨੂੰ ਦਿਖਾਈ ਹੈ ਹੁਣ। ਤੇ ਬਾਕੀ ਤੇ ਆਪਾਂ ਹੁਣ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਅਸੀਂ ਹੁਣ ਗਏ ਤੇ ਦਵਾਈ ਲੈਣ ਵਾਸਤੇ ਰਾੜਾ ਸਾਹਿਬ, ਤੇ ਉੱਥੋਂ ਲੈ ਕੇ ਆਏ ਅਸੀਂ ਨਿਊਟ੍ਰੀਸ਼ਨ ਜਿਹੜੇ ਦਿੰਦੇ ਨੇ ਵਜ਼ਨ ਘਟਾਉਣ ਵਾਲੇ। ਤੇ ਦੇਖਦੇ ਹਾਂ ਫਰਕ ਪੈਂਦਾ ਜਾਂ ਨਾ, ਕਰਾਂਗੇ ਸਵੇਰੇ ਚਾਲੂ। ਤੇ ਹੁਣ ਅਸੀਂ ਵਾਪਸ ਹੋ ਤੇ ਅਸੀਂ ਆ ਗਏ ਮਲੇਰਕੋਟਲੇ ਸਬਜ਼ੀ ਮੰਡੀ 'ਚ। ਤੇ ਦਿਨ ਛਿਪ ਚੱਲਿਆ ਸਾਨੂੰ ਇੱਥੇ, ਦੇਖੋ ਜੀ। ਕਿਉਂਕਿ ਅਸੀਂ ਸ਼ਾਮ ਜਿਹੇ ਨੂੰ ਗਏ ਤੇ ਮੁੜਦਿਆਂ ਨੂੰ ਦਿਨ ਛਿਪ ਗਿਆ।
ਗੋਭੀ ਲਿਆਉਣੀ ਆ, ਲੈ ਆਉਣਾ।
ਲੈ ਆ। ਤੇ ਬਾਕੀ ਹੁਣ
ਉਹ ਤਾਂ ਚੱਲਦਾ, ਚੱਕਦੀ ਨਹੀਂ।
ਇਹ ਬਲੌਗ ਨੂੰ ਆਪਾਂ ਹੁਣ ਅੱਜ ਤਾਂ ਪੂਰਾ ਹੋਣਾ ਨਹੀਂ, ਸ਼ਾਮ ਨੂੰ ਗਏ ਸੀ ਬਾਗੇ ਤੇ ਉੱਧਰ, ਤੇ ਹੁਣ ਆਪਾਂ ਕਰਾਂਗੇ ਸਵੇਰੇ ਕੰਟੀਨਿਊ। ਤੇ ਅਸੀਂ ਲੱਗ ਗਏ ਇੱਥੋਂ ਸਬਜ਼ੀ ਲੈਣ ਮੰਡੀ ਦੇ ਵਿੱਚੋਂ, ਤੇ ਸਬਜ਼ੀ ਲੈ ਕੇ ਫਿਰ ਜਾਵਾਂਗੇ ਘਰ ਨੂੰ। ਤੇ ਬਾਕੀ ਆਪਾਂ ਹੁਣ ਬਲੌਗ ਕੱਲ੍ਹ ਨੂੰ ਸਵੇਰੇ ਕਰਾਂਗੇ ਕੰਟੀਨਿਊ। ਤੇ ਅਸੀਂ ਲੈ ਕੇ ਆਏਂਗੇ ਪ੍ਰੋਡਕਟ ਜੇ ਉਹਨਾਂ ਦੇ, ਮਨਦੀਪ ਨਿਊਟ੍ਰੀਸ਼ਨ ਕਲੱਬ ਵਾਲਿਆਂ ਦੇ ਅਸੀਂ ਗਏ ਤੇ। ਤੇ ਤੁਸੀਂ ਵੀ ਐਡ ਇਹਨਾਂ ਦੀ ਜ਼ਰੂਰ ਦੇਖੀ ਹੋਊਗੀ। ਤੇ ਬਾਕੀ ਜੋ ਵੀ ਰਿਜ਼ਲਟ ਆਊਗਾ ਆਪਾਂ ਤੁਹਾਨੂੰ ਬਲੌਗਾਂ ਦੇ ਵਿੱਚ ਹਰ ਰੋਜ਼ ਦੱਸਿਆ ਕਰਾਂਗੇ। ਸਵੇਰ ਤੋਂ ਕਰਨਾ ਇਹ ਚਾਲੂ ਆਪਾਂ ਨੇ, ਤੇ ਸਵੇਰੇ ਉਹ ਕਹਿੰਦੇ ਸ਼ੁਰੂ ਕਰ ਲਿਓ। ਤੇ ਰੋਟੀ ਪਾਣੀ ਘਰ ਦਾ ਹੀ ਖਾਣਾ ਤੇ ਨਾਲ ਹੀ ਨਿਊਟ੍ਰੀਸ਼ਨ ਜੇ ਲੈਣੇ ਨੇ ਥੋੜ੍ਹੇ ਜਿਹੇ, ਚਾਹ ਛੱਡਣੀ ਹੈ ਤੇ ਤਲਿਆ ਛੱਡਣਾ, ਕਿਉਂਕਿ ਵਜ਼ਨ ਕਾਫੀ ਵੱਧ ਗਿਆ, ਤੁਸੀਂ ਦੇਖ ਸਕਦੇ ਹੋ ਨਾ। ਹੁਣ ਉੱਠਣ ਬੈਠਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ, ਬਹੁਤ ਤਕਲੀਫ ਹੈਗੀ। ਤੇ ਚਲੋ ਵਾਹਿਗੁਰੂ ਭਲੀ ਕਰੇ, ਜੇ ਮੇਰਾ ਵਜ਼ਨ ਘਟ ਜੇ ਤਾਂ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਜੋ ਵੀ ਕੋਈ ਭੈਣ ਭਾਈ ਔਖਾ ਹੈ ਨਾ ਵਜ਼ਨ ਦੇ ਮਾਮਲੇ ਦੇ ਵਿੱਚ, ਤਾਂ ਤੁਸੀਂ ਜ਼ਰੂਰ ਇਹਨਾਂ ਨਾਲ ਫਿਰ ਸੰਪਰਕ ਕਰਿਓ, ਜੇ ਆਪਾਂ ਨੂੰ ਫਰਕ ਪੈ ਗਿਆ ਤਾਂ। ਤੇ ਰਾੜਾ ਸਾਹਿਬ ਇਹਨਾਂ ਦੀ ਸ਼ੌਪ ਹੈ, ਅਸੀਂ ਰਾੜਾ ਸਾਹਿਬ ਗਏ ਤੇ ਉੱਥੋਂ ਹੁਣ ਵਾਪਸ ਹੋ ਗਏ, ਮਲੇਰਕੋਟਲੇ ਆ ਗਏ। ਤੇ ਚਲੋ ਜੀ, ਹੁਣ ਆਪਾਂ ਸਵੇਰੇ ਕਰਾਂਗੇ ਬਲੌਗ ਕੰਟੀਨਿਊ, ਮਿਲਦੇ ਹਾਂ ਸਵੇਰੇ।
ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਦੂਜੇ ਦਿਨ ਬਲੌਗ ਕੰਟੀਨਿਊ। ਤੇ ਮੈਂ ਚੱਲਿਆ ਤੀ ਹੁਣ ਗੱਗੀ ਦੇ ਨੂੰ ਟਾਈਮ ਪਾਸ ਲਈ। ਤੇ ਮਿਲਦੇ ਹਾਂ ਜੀ ਆਪਾਂ ਹੁਣ ਗੱਗੀ ਦੀ ਦੁਕਾਨ ਤੇ ਜਾ ਕੇ। ਤੇ ਬਾਕੀ ਦੇਖਦੇ ਹਾਂ ਹੋਰ ਦਿਨੇ ਕੀ ਕੀ ਪ੍ਰੋਗਰਾਮ ਨੇ ਆਪਣੇ, ਕਿੱਧਰ ਨੂੰ ਜਾਣਾ, ਕੀ ਕਰਨਾ। ਲਓ ਜੀ, ਗੱਗੀ ਕਰਦਾ ਸੀ ਕੰਮ ਤੇ ਫਿਰ ਮੈਂ ਉਹਦੇ ਕੋਲੇ ਖੜਿਆ ਨਹੀਂ, ਮੈਂ ਅੱਗੇ ਲੰਘਿਆ। ਮੈਂ ਕਿਹਾ ਚਲੋ ਅੱਜ ਪਿੰਡ ਦਾ ਰਾਉਂਡ ਲਗਾ ਦਿੰਦਾ ਇੱਕ। ਤੇ ਮੈਂ ਹੁਣ ਚੱਲਿਆ ਸੀ ਇੱਧਰ ਨੂੰ ਗੇੜਾ ਦੇਣ ਲਈ। ਚੱਲਦੇ ਹਾਂ ਬਸ ਅੱਗੇ, ਗੇੜਾ ਦੇ ਕੇ ਫਿਰ ਘਰ ਨੂੰ ਰੱਖ ਚੱਲਾਂਗੇ ਦੁਬਾਰਾ। ਦੇਖੋ ਜੀ, ਆਪਣਾ ਗੁਰਦੁਆਰਾ ਸਾਹਿਬ ਕਰਤਾਰਸਰ ਸਾਹਿਬ। ਤੇ ਹੁਣੀ ਹੁਣੀ ਇੱਥੋਂ ਸਮਾਗਮ ਹੋ ਕੇ ਹਟੇ ਨੇ। ਇੱਥੋਂ ਸਾਰਾ ਗੁਰਦੁਆਰਾ ਦਿਖ ਰਿਹਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਬਾਬਾ ਜੀ ਦੀ ਬਰਸੀ ਦੇ ਸਮਾਗਮ ਸਮਾਪਤ ਹੋਏ ਨੇ ਇੱਥੋਂ ਹੁਣ। ਹੈਲੋ ਜੀ, ਆਪਾਂ ਕਰਦੇ ਹਾਂ ਅੱਜ ਤੀਜੇ ਦਿਨ ਦਾ ਬਲੌਗ ਸ਼ੁਰੂ। ਤੇ ਤੁਹਾਨੂੰ ਪਤਾ ਮੈਂ ਲੈ ਕੇ ਆਇਆ ਸੀ ਪਰਸੋਂ ਦਵਾਈ ਵਜਨ ਘੱਟ ਕਰਨ ਦੀ। ਤੇ ਲੱਗਿਆ ਹੁਣ ਖਾਣ ਸਲਾਦ, ਵਿੱਚ ਇੱਕ ਫਲ ਹੈ ਅਮਰੂਦ, ਕੁਛ ਮੂਲੀਆਂ, ਸਲਗਮ। ਦੇਖੋ, ਦੇਖਦੇ ਹਾਂ ਘਟੂ ਕਿ ਨਾ ਵਜਨ। ਲਓ ਜੀ, ਆਪਾਂ ਚੱਲੇ ਹਾਂ ਹੁਣ ਖੇਤ ਨੂੰ। ਤੇ ਅੱਜ ਫੇਰ ਆਪਾਂ ਕਈ ਦਿਨਾਂ ਬਾਅਦ ਖੇਤ ਮਾਰਿਆ ਗੇੜਾ। ਤੇ ਆਪਣੇ ਖੇਤ ਲੱਗ ਗਏ ਕਣਕ ਰਮਾਉਣ, ਪਾਣੀ ਲਾਉਣ ਕਣਕ ਨੂੰ ਪਹਿਲਾਂ।
ਚਲੋ ਜੀ, ਮਿਲਦੇ ਹਾਂ ਜਾ ਕੇ ਖੇਤ ਹੁਣ। ਲਓ ਜੀ, ਆਪਾਂ ਆ ਗਏ ਖੇਤ ਤੇ ਬਹਿ ਗਏ ਧੁੱਪੇ ਮੰਜਾ ਡਾਹ ਕੇ। ਇੱਧਰ ਆਪਣੀ ਚੱਲਦੀ ਹੈ ਮੋਟਰ ਤੇ ਕਣਕ ਦਾ ਲੱਗ ਗਈ ਕਣਕ ਨੂੰ ਪਾਣੀ ਲਾਉਣ ਪਹਿਲਾਂ। ਤੇ ਧੁੱਪ ਵੀ ਨਿੱਘੀ ਨਿੱਘੀ ਵਧੀਆ ਹੈ ਤੇ ਹਵਾ ਵੀ ਹੈ ਠੰਡੀ ਠੰਡੀ ਚੱਲਦੀ। ਦੇਖੋ ਕਿੰਨੀ ਤੇਜ਼ ਚੱਲਦੀ ਹੈ ਹਵਾ। ਦਰਖਤ ਦੇਖਦੇ ਹੋ ਤੁਸੀਂ। ਤੇ ਠੰਡ ਵੀ ਕਾਫੀ ਹੈਗੀ ਵੈਸੇ, ਧੁੱਪ ਦੇ ਵਿੱਚ ਮਜ਼ਾ ਵੀ ਆਉਂਦਾ ਬੈਠਣ ਦਾ। ਇੱਧਰ ਆਪਣਾ ਚੁੱਲ੍ਹਾ ਚੌਂਤਰਾ, ਇੱਥੇ ਚਾਹ ਪਾਣੀ ਬਣਾਉਂਦੇ ਹੁੰਦੇ ਆਪਾਂ। ਜਿਵੇਂ ਅੱਜ ਕਣਕ ਰਮਾਉਂਦੇ ਨੇ, ਅੱਜ ਖੇਤ ਹੀ ਚਾਹ ਬਣਾਈ ਹੈ, ਘਰੋਂ ਸਾਰਾ ਸਮਾਨ ਆ ਗਿਆ। ਤੇ ਇੱਧਰ ਖੜਾ ਆਪਣਾ ਸਕੂਟਰ ਆਇਆ, ਵਿਚਾਰਾ ਲੈ ਕੇ ਆਇਆ ਆਪਾਂ ਨੂੰ। ਤੇ ਆਹ ਕੋਠੇ ਦੇ ਆਲਾ ਦੁਆਲਾ ਆਪਣਾ ਕਰਿਆ ਹੋਇਆ ਪੱਕਾ। ਇੱਧਰ ਵੀ ਫਰਸ਼ ਹੈ ਜਿੱਥੇ ਚੁੱਲ੍ਹਾ ਆਪਣਾ। ਤੇ ਮੰਜਾ ਡਾਹ ਕੇ ਧੁੱਪ 'ਚ ਬਹਿ ਜਾਣਾ ਤੇ ਬਹੁਤ ਆਰਾਮ ਆਉਂਦਾ ਹੈ, ਕਿਉਂਕਿ ਇੱਥੇ ਹਵਾ ਨਹੀਂ ਲੱਗਦੀ ਹੁੰਦੀ ਬਿਲਕੁਲ ਵੀ, ਧੁੱਪ ਸਿੱਧੀ ਪੈਂਦੀ ਹੈ। ਲਓ ਜੀ, ਆਪਾਂ ਬੈਠੇ ਆਂਗੇ ਧੁੱਪ ਦੇ ਵਿੱਚ ਆਰਾਮ ਨਾਲ ਤੇ ਖੇਤ ਆ ਕੇ ਬਹੁਤ ਵਧੀਆ ਲੱਗਦਾ, ਪਰ ਫਿਰ ਵੀ ਘੌਲ ਕਰ ਜਾਂਦੇ ਹਾਂ ਕਿਉਂਕਿ ਰਾਹ ਦੇ ਵਿੱਚ ਗਰਦ ਬਹੁਤ ਜ਼ਿਆਦਾ ਹੈ, ਪੀਕ। ਨਹੀਂ ਤਾਂ ਆਪ ਨਹਾਤੇ ਹੋਏ ਖਰਾਬ ਹੋ ਜਾਂਦੇ ਕੱਪੜੇ ਤੇ ਨਾਲੇ ਸਕੂਟਰ ਫਿਰ ਗਰਦਾ ਵਾਲਾ ਚੱਕ ਜਾਂਦਾ ਤੇ ਇਹ ਖਰਾਬ ਹੋਣ ਦਾ ਡਰ ਰਹਿੰਦਾ, ਤਾਂ ਕਰਕੇ ਖੇਤ ਘੱਟ ਆਈਦਾ ਕਦੇ ਕਦਾਏ, ਪਰ ਜਦੋਂ ਵੀ ਬਹੁਤ ਵਧੀਆ ਲੱਗਦਾ, ਜੀ ਲੱਗਦਾ ਖੇਤਾਂ ਦੇ ਵਿੱਚ, ਖੁੱਲੀਆਂ ਹਵਾਵਾਂ ਦੇ ਵਿੱਚ। ਦੇਖੋ, ਬਹੁਤ ਵਧੀਆ ਲੱਗਦਾ ਹੈ ਖੇਤ ਆ ਕੇ। ਤੇ ਹੁਣ ਕਰਦੇ ਹਾਂ ਜੀ ਆਪਾਂ ਬਲੌਗ the and. ਤੇ ਹੁਣ ਕਨਾ ਪਤਾ ਨਹੀਂ ਜੀ, ਖਾਂ ਤਾਂ ਵਿਊ ਘੱਟ ਆਉਂਦੇ ਨੇ, ਤਾਂ ਕਰਕੇ ਕੋਈ ਕਮੈਂਟ ਨਹੀਂ ਆਉਂਦਾ ਤੇ ਬਲੌਗ ਬਣਾਉਣ ਨੂੰ ਘੱਟ ਬਹੁਤ ਦਿਲ ਕਰਦਾ। ਤੇ ਅੱਜ ਆਪਾਂ ਤੀਸਰੇ ਦਿਨ ਬਲੌਗ ਪੂਰ ਚਾੜਿਆ, ਕਿਉਂਕਿ ਨਾ ਤਾਂ ਕਿਧਰੇ ਜਾਂਦੇ ਆਉਂਦੇ ਆ ਵੀ ਆਪਾਂ ਉੱਥੇ ਬਲੌਗ ਬਣਾ ਲਈਏ ਨਾ। ਤੇ ਬਾਕੀ ਦੂਸਰੀ ਗੱਲ, ਦਿਲ ਬਹੁਤ ਘੱਟ ਕਰਦਾ ਬਣਾਉਣ ਨੂੰ। ਤੇ ਪਲੀਜ਼ ਬੇਨਤੀ, ਵੱਧ ਤੋਂ ਵੱਧ ਸਪੋਰਟ ਕਰੋ ਆਪਾਂ ਨੂੰ, ਹਨਾ, ਚੈਨਲ ਨੂੰ ਆਪਣੇ ਨੂੰ। ਤੇ ਚਲੋ ਮਿਲਦੇ ਹਾਂ ਜੀ ਹੁਣ ਆਪਾਂ ਕੱਲ ਤੋਂ ਨਵਾਂ ਬਲੌਗ ਸ਼ੁਰੂ ਕਰਾਂਗੇ, ਦੇਖਾਂਗੇ ਇੱਕ ਦਿਨ ਚ ਪੂਰ ਕਰਦੇ ਹਾਂ ਕਿ ਦੋ ਚ ਕਰਦੇ ਹਾਂ ਕਿ ਤਿੰਨ ਚ ਕਰਦੇ ਹਾਂ। ਤੇ ਬਾਕੀ ਚਲੋ ਅੱਜ ਦੇ ਇੰਨਾ ਹੀ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।